ਝੋਨਾ ਤੇ ਕਣਕ ਹੈ, ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਇਹ ਦੋਵੇਂ ਸੀਜ਼ਨ, ਦੋਵੇਂ ਫਸਲਾਂ punjab ਦੀ ਆਰਥਿਕਤਾ ਦੇ ਅੰਦਰ ਬਹੁਤ ਵੱਡੀ ਭੂਮਿਕਾ ਅਦਾ ਕਰਦੀਆਂ ਨੇ। ਕਰੋੜਾਂ ਲੋਕ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਆੜ੍ਹਤੀ ਨੇ, ਮਿਲਰਸ ਨੇ, ਤੇ ਅਗਾਂਹ ਫਿਰ ਜਿਹੜੇ ਸਾਡੇ ਕੰਜ਼ਿਊਮਰ ਵੀ ਨੇ, ਸਾਡੇ ਫੂਡ ਸਪਲਾਈ ਨਾਲ ਜੁੜੇ ਆ। ਸੋ ਇਸ ਕਰਕੇ punjab ਦੇ ਅੰਦਰ ਟੋਟਲ ਬੱਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਜਿਹੜੀ ਉਹ ਝੋਨਾ ਲਾਇਆ ਜਾਂਦਾ। ਸੋ ਅੱਠ ਲੱਖ ਕਿਸਾਨ, ਅੱਠ ਲੱਖ ਤੋਂ ਉੱਪਰ ਕਿਸਾਨ ਜਿਹੜਾ ਉਹ punjab ਦੇ ਅੰਦਰ ਮੰਡੀਆਂ 'ਚ ਆਪਣੀ ਪਾਲੀ ਹੋਈ ਫਸਲ ਨੂੰ ਲੈ ਕੇ ਆਉਂਦਾ। ਸੋ ਉਸ ਫਸਲ ਨੂੰ ਖਰੀਦਣ ਦਾ ਜਿਹੜਾ ਜ਼ਿੰਮਾ ਹੈ, ਭੂਮਿਕਾ ਜਿਹੜੀ ਉਹ punjab ਸਰਕਾਰ ਹਰ ਵਾਰ ਕਰਦੀ ਹੈ। ਸੋ ਇਸ ਵਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀਗਾ ਕੇਂਦਰੀ ਪੂਲ ਦੇ ਅੰਦਰ punjab ਨੂੰ ਇੱਕ ਸੌ ਪਚਾਸੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਸੀਗਾ। ਸੋ ਅਸੀਂ ਕੱਲ੍ਹ ਤੱਕ ਕੱਲ੍ਹ ਤੱਕ ਜਿਹੜਾ ਉਹ punjab ਦੇ ਅੰਦਰ ਇਸ ਪ੍ਰੋਕਿਉਰਮੈਂਟ ਨੂੰ, ਕਿਉਂਕਿ ਹੁਣ ਕਲੋਜ਼ ਕਰ ਦਿੱਤਾ ਗਿਆ, ਸੋਰੀ ਤੀਹ ਨੂੰ, ਸੋ ਤੀਹ ਤੱਕ ਜਿਹੜਾ ਸਾਡੇ ਕੋਲ punjab ਦੇ ਅੰਦਰ ਮੰਡੀਆਂ 'ਚ ਇੱਕ ਸੌ ਤਿਹੱਤਰ ਲੱਖ ਪੈਂਹਠ ਹਜ਼ਾਰ ਅੱਠ ਸੌ ਤੇਤੀ ਐਮਟੀ ਝੋਨਾ ਆਇਆ, ਇੱਕ ਸੌ ਤਿਹੱਤਰ ਲੱਖ ਪੈਂਹਠ ਹਜ਼ਾਰ ਐਮਟੀ, ਜਿਹਦੇ ਵਿੱਚੋਂ ਇੱਕ ਸੌ ਤਿਹੱਤਰ ਲੱਖ ਪੰਜਾਹ ਹਜ਼ਾਰ ਐਮਟੀ ਜਿਹੜੀ ਉਹ ਅਸੀਂ ਲਗਭਗ ਜਿਹੜੀ ਉਹ ਖਰੀਦ ਚੁੱਕੇ ਹਾਂ। ਸੋ ਜਿਹੜਾ ਵੀ ਝੋਨਾ ਮੰਡੀ 'ਚ ਲੈ ਕੇ ਆਇਆ ਕਿਸਾਨ, ਜਿਹੜਾ ਸਾਡੇ ਪੋਰਟਲ 'ਤੇ ਚੜ੍ਹਿਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਇਹਦੀ ਜਿਹੜੀ ਬਣਦੀ ਪੇਮੈਂਟ ਹੈ, ਜਿਹਦਾ ਕਿਸਾਨ ਹੱਕਦਾਰ ਜਿਹੜੀ ਕਿਸਾਨ ਨੂੰ ਜਾਣੀ ਚਾਹੀਦੀ ਹੈ, ਉਹ ਪੇਮੈਂਟ ਜਿਹੜੀ ਆ, ਜਿਹੜੀ ਅਸੀਂ ਉਹ ਰਿਲੀਜ਼ ਕਰ ਚੁੱਕੇ ਹਾਂ ਕਿਸਾਨ ਨੂੰ, ਉਹ ਲਗਭਗ ਉਨਤਾਲੀ ਹਜ਼ਾਰ ਕਰੋੜ ਤੋਂ ਉੱਪਰ ਜਿਹੜਾ ਪੈਸਾ ਉਹਦਾ ਬਣਦਾ ਸੀਗਾ ਉਹ ਰਿਲੀਜ਼ ਕਰ ਚੁੱਕੇ ਹਾਂ ਉਹਨਾਂ ਦੇ ਖਾਤਿਆਂ 'ਚ। ਸੋ ਇੱਕ ਸੌ ਬਹੱਤਰ ਲੱਖ ਐਮਟੀ ਜਿਹੜਾ ਉਹ ਅਸੀਂ ਮੰਡੀ ਦੇ ਵਿੱਚੋਂ lifting ਕਰਕੇ ਮਿੱਲਾਂ ਦੇ ਵਿੱਚ ਪਹੁੰਚ ਚੁੱਕੇ ਆ। ਸੋ ਇਹ ਮੋਟੀ ਮੋਟੀ ਜਿਹੜੀ ਪ੍ਰੋਕਿਉਰਮੈਂਟ ਦੀ ਅਪਡੇਟ। ਔਰ ਚੰਗੀ ਗੱਲ ਇਹ ਆ ਕਿ ਅਸੀਂ ਅੱਜ ਤੋਂ punjab ਦੀਆਂ ਤਿੰਨ ਜ਼ਿਲ੍ਹਿਆਂ 'ਚ ਪਠਾਨਕੋਟ, ਮੋਹਾਲੀ ਤੇ ਰੋਪੜ, ਇੱਥੇ milling ਵੀ ਸ਼ੁਰੂ ਕਰ ਦਿੱਤੀ ਹੈ, ਜਿਹੜੀ ਬੜੀ ਮੈਂ ਸਮਝਦਾ ਵੀ ਸਹੀ ਟਾਈਮ 'ਤੇ milling ਜਿਹੜੀ ਆ ਉਹ ਸ਼ੁਰੂ ਹੋ ਗਈ ਹੈ।
ਪਠਾਨਕੋਟ, ਮੋਹਾਲੀ ਤੇ ਰੋਪੜ, ਇਹ ਤਿੰਨ ਜ਼ਿਲ੍ਹਿਆਂ ਦੇ ਅੰਦਰ ਜਿਹੜੀ milling ਜਿਹੜੀ ਉਹ ਅੱਜ ਤੋਂ ਸ਼ੁਰੂ ਕਰ ਦਿੱਤੀ ਆ। ਸੋ ਰਾਈਟ ਟਾਈਮ ਤੇ milling ਸ਼ੁਰੂ ਹੋਣ ਦਾ ਮਤਲਬ ਇਹ ਆ ਕਿ ਮਿਲਰ ਜਿਹੜਾ ਆ ਉਹ ਵੀ ਸਹਿਜ ਸਹਿਜੇ ਵਿਹਲਾ ਹੁੰਦਾ ਜਾਵੇ। ਸੋ ਜਿਹੜੀ ਸਪੇਸ ਦੀ ਚਰਚਾ ਹਮੇਸ਼ਾ punjab 'ਚ ਰਹੀ ਆ, ਅਸੀਂ ਵੀ ਕਰਦੇ ਰਹੇ ਆ ਔਰ ਇਹ ਮੰਗ ਵੀ ਅਸੀਂ ਉਠਾਉਂਦੇ ਰਹੇ ਆ। ਭਾਵੇਂ ਸਾਡਾ ਸੀਜ਼ਨ ਅਸੀਂ ਬੜਾ ਸਮੂਥਲੀ ਉਹਨੂੰ ਕਲੋਜ਼ ਕੀਤਾ ਔਰ ਇਸ ਸੀਜ਼ਨ ਨੂੰ ਕਈ ਪਾਸਿਆਂ ਤੋਂ ਕੁਝ ਮਤਲਬ ਸਿਆਸੀ ਲੋਕਾਂ ਨੇ ਕਹਿ ਲਓ ਜਾਂ ਕੁਝ ਵਿਅਕਤੀਆਂ ਨੇ ਲੀਹੋਂ ਲਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਪਰ ਮੈਂ ਸਾਰੇ ਫੂਡ ਸਪਲਾਈ ਮਹਿਕਮੇ ਦੇ ਅਫੀਸਰ ਸਾਹਿਬਾਨ ਨੂੰ, ਆਪਣੇ ਸਾਰਾ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਵੀ ਉਹਨਾਂ ਨੇ ਬੜਾ ਸੂਝ-ਬੂਝ ਦੇ ਨਾਲ ਔਰ ਬੜੀ ਸ਼ਾਨਦਾਰ ਕਮਿਟਮੈਂਟ ਦਾ ਪ੍ਰਗਟਾਵਾ ਕਰਦੇ ਹੋਏ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣੀ ਭੂਮਿਕਾ ਅਦਾ ਕੀਤੀ ਹੈ। ਸੋ ਮੇਰੇ ਨਾਲ ਮੇਰੇ ਸੈਕਟਰੀ ਵਿਕਾਸ ਗਰਗ ਜੀ ਔਰ ਮੇਰੇ ਰਾਈਟ ਸਾਈਡ ਪਨੀਤ ਗੋਇਲ ਜੀ, ਜਿਹੜੇ ਸਾਡੇ ਡਾਇਰੈਕਟਰ ਨੇ। ਸੋ ਸਾਰਿਆਂ ਨੇ ਇਸ ਸੀਜ਼ਨ ਦੇ ਅੰਦਰ ਅੱਛਾ ਰੋਲ ਅਦਾ ਕੀਤਾ ਔਰ ਇਸ ਵੇਲੇ ਤੱਕ ਸਾਡੇ ਕੋਲ ਪੱਚੀ ਲੱਖ ਐਮਟੀ ਜਿਹੜੀ ਸਪੇਸ ਹੈ punjab ਦੇ ਅੰਦਰ, ਜਿਹੜੀ ਪਿਛਲੇ ਦੋ ਮਹੀਨਿਆਂ 'ਚ ਬਣੀ ਹੈ ਪੱਚੀ ਲੱਖ ਐਮਟੀ, ਪਰ ਕਿਉਂਕਿ ਜਿੰਨੀ ਪੈਡੀ ਸਾਡੇ ਕੋਲ ਆਈ ਹੈ ਇਹਦੀ ਇਹਦਾ ਲਗਭਗ ਇੱਕ ਸੌ ਪੰਦਰਾਂ ਲੱਖ ਐਮਟੀ ਜਿਹੜਾ ਉਹ ਰਾਈਸ ਬਣਨਾ। ਸੋ ਅਜੇ ਵੱਡੀ ਸਪੇਸ ਦੀ punjab ਦੇ ਅੰਦਰ ਲੋੜ ਆ। ਅਸੀਂ ਵਾਰ-ਵਾਰ ਕੇਂਦਰ ਸਰਕਾਰ ਨੂੰ, ਚਾਹੇ ਉਹ ਉਹਨਾਂ ਦੇ ਪੋਲੀਟੀਕਲੀ ਮੰਚ ਹੋਣ, ਉੱਥੇ ਵੀ ਜਾ ਕੇ ਵੀ ਅਸੀਂ ਰਿਕੁਐਸਟ ਕਰਦੇ ਰਹੇ ਹਾਂ, ਪੱਤਰ ਵਿਹਾਰ ਦੇ ਰੂਪ 'ਚ ਵੀ ਰਿਕੁਐਸਟ ਕਰਦੇ ਰਹੇ ਹਾਂ, ਐਫ ਸੀ ਆਈ ਦੇ ਅਧਿਕਾਰੀਆਂ ਨੂੰ ਵੀ ਸਾਡੇ ਅਫੀਸਰ ਸਾਹਿਬਾਨ ਵਾਰ-ਵਾਰ ਉਹਨਾਂ ਨੂੰ ਮਿਲਦੇ ਰਹਿੰਦੇ ਆ, ਮੀਟਿੰਗਾਂ ਕਰਦੇ ਆ। ਸੋ ਅਸੀਂ ਹੁਣ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਕਿ ਕੇਂਦਰ ਜਿਹੜੀ ਸਪੇਸ ਹੈ ਉਹਨੂੰ ਹੋਰ ਤੇਜ਼ੀ ਨਾਲ ਬਣਾਉਣ ਦੇ ਵਿੱਚ ਇਹ punjab ਦੀ ਮਦਦ ਕਰੇ, ਕਿਉਂਕਿ ਹੁਣ milling ਸ਼ੁਰੂ ਹੋ ਗਈ ਹੈ ਤੇ ਸਹਿਜੇ ਸਹਿਜੇ milling ਨੇ ਜਿਸ ਤਰ੍ਹਾਂ paddy procurement ਦਾ ਸੀਜ਼ਨ ਜੋਬਨ ਤੇ ਆਇਆ, ਪੀਕ ਤੇ ਜਾਂਦਾ, ਸੋ ਇਸੇ ਤਰ੍ਹਾਂ ਜਦੋਂ ਸਾਰੇ punjab ਦੇ ਵਿੱਚ milling ਸ਼ੁਰੂ ਹੋਣੀ ਹੈ ਤੇ ਰਾਈਸ ਜਿਹੜਾ ਆ ਉਹ ਬਣ ਕੇ ਜਦੋਂ ਤਿਆਰ ਹੋਣਾ, ਬੋਰੀਆਂ 'ਚ ਪੈਣਾ, ਸੋ ਉਹਦੇ ਲਈ ਸਪੇਸ ਜਿਹੜੀ ਆ ਬਹੁਤ ਵੱਡੀ ਮੈਂ ਸਮਝਦਾ ਵੀ ਇੱਕ ਲੋੜ ਆ। ਅਸੀਂ ਇਹ ਠੀਕ ਹੈ, ਅਸੀਂ ਕੋਈ ਕਿਸੇ ਨੂੰ ਪੈਨਿਕ ਨਹੀਂ ਕਰ ਰਹੇ, ਲੇਕਿਨ ਇੱਕ ਡਿਊਟੀ ਆ, ਅਸੀਂ ਮੰਗ ਵੀ ਕਰਦੇ ਹਾਂ ਅੱਜ ਵੀ ਜਿਹੜੀ ਉਹ ਕੇਂਦਰ ਸਰਕਾਰ ਉਹਨੂੰ ਸਪੇਸ ਨੂੰ ਬਣਾਉਣ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਅਦਾ ਕਰੇ। ਸੋ ਇੱਕ ਹੋਰ ਮੈਂ ਗੱਲ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ punjab ਦੇ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ, ਉਹ ਇਹ ਆ ਕਿ ਸਾਡੇ ਇੱਥੇ ਜਿਹੜਾ ਉਹ ਈ ਕੇ ਵਾਈ ਸੀ ਦਾ ਜਿਹੜਾ ਉਹ ਚੱਲ ਰਿਹਾ, ਪੰਜਾਬ ਦੇ ਅੰਦਰ ਸਰਵੇ ਚੱਲ ਰਿਹਾ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਉਹਨਾਂ ਤਮਾਮ ਪਰਿਵਾਰਾਂ ਨੂੰ, ਉਹਨਾਂ ਸਾਰੇ ਲਾਭਪਾਤਰੀਆਂ ਨੂੰ ਜਿਹੜੇ ਮੇਰੀ ਇਹ ਇਸ ਬੇਨਤੀ ਨੂੰ ਸੁਣ ਰਹੇ ਆ, ਅਸੀਂ ਇੱਕ ਸੌ ਸਤਵੰਜਾ ਲੱਖ ਜਿਹੜੇ ਸਾਡੇ ਉਹ ਟੋਟਲ ਬੈਨੀਫਿਸ਼ਰ ਨੇ, ਉਹਨਾਂ ਦੇ ਵਿੱਚੋਂ ਅਸੀਂ ਇੱਕ ਕਰੋੜ ਛੇ ਲੱਖ ਬੈਨੀਫਿਸ਼ਰ ਦਾ ਉਹ ਕਰ ਚੁੱਕੇ ਆ ਈ ਕੇ ਵਾਈ ਸੀ। ਔਰ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਰਹਿ ਗਏ ਨੇ ਅੜਤਾਲੀ ਲੱਖ ਸਮਥਿੰਗ, ਵੀ ਉਹ ਜਲਦੀ ਤੋਂ ਜਲਦੀ ਸਾਡੇ ਡੀਪੂ ਦੇ ਉੱਤੇ ਜਾਣ, ਉੱਥੇ ਸਾਡੇ ਕੋਲ ਜਿਹੜੀਆਂ ਮਸ਼ੀਨਾਂ ਪਈਆਂ ਨੇ ਉਹਦੇ ਰਾਹੀਂ ਆਪਣਾ ਜਿਹੜਾ ਉਹ ਈ ਕੇ ਵਾਈ ਸੀ ਕਰਾਉਣ, ਤਾਂ ਜੋ ਕਿਸੇ ਵੀ ਵਿਅਕਤੀ ਦਾ, ਖਾਸ ਕਰਕੇ ਲੋੜਵੰਦ ਵਿਅਕਤੀ ਜਿਹੜਾ ਜਿਹੜਾ ਪੋਰ ਸੈਕਸ਼ਨ ਆ, ਜਿਹੜਾ ਇਹਦਾ ਅਨਾਜ ਦਾ ਹੱਕਦਾਰ ਆ, ਉਹ ਕਿਸੇ ਕਾਰਨ ਕਰਕੇ ਜਿਹੜਾ ਆ ਉਹ ਇਸ ਸਿਸਟਮ ਤੋਂ ਬਾਹਰ ਨਾ ਚਲੇ ਜਾਵੇ। ਸੋ ਸਾਡੀ ਉਹਨਾਂ ਤਮਾਮ ਚੇਤਨ ਲੋਕਾਂ ਨੂੰ ਵੀ ਬੇਨਤੀ ਆ, ਸਮਾਜ ਸੇਵੀ ਜਿਹੜੀਆਂ ਆਰਗੇਨਾਈਜੇਸ਼ਨ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਇਸ ਸੈਕਸ਼ਨ ਦੀ ਮਦਦ ਕਰਨ, ਉਹਨਾਂ ਨੂੰ ਡੀਪੂ ਤੱਕ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਇਸ ਪੋਰਟਲ ਦੇ ਅੰਦਰ ਜਿਹੜੇ ਆਲਰੇਡੀ ਹੈਗੇ ਆ, ਐਗਜ਼ਿਸਟ ਕਰਦੇ ਆ, ਉਹ ਕੰਟੀਨਿਊ ਰਹਿਣ। ਸੋ ਮੈਂ ਫਿਰ ਇੱਕ ਵਾਰ ਪੰਜਾਬ ਦੇ ਸਾਰੇ ਕਿਸਾਨਾਂ ਦਾ, ਪੰਜਾਬ ਦੇ ਮਿਲਰਸ ਦਾ, ਪੰਜਾਬ ਦੇ ਆੜ੍ਹਤੀਆਂ ਦਾ ਧੰਨਵਾਦ ਕਰਦਾ। ਉਹਨਾਂ ਨੇ ਕਾਫੀ ਸਹਿਯੋਗ ਕੀਤਾ ਇਸ ਪੈਡੀ ਦੇ ਪ੍ਰੋਕਿਉਰਮੈਂਟ ਨੂੰ ਨੇਪਰੇ ਚਾੜ੍ਹਨ ਦੇ ਲਈ, ਤੇ ਵਿਸ਼ੇਸ਼ ਤੌਰ ਤੇ ਆਪਣੇ ਮਹਿਕਮੇ ਦੇ ਸਾਰੇ ਅਫੀਸਰ ਸਾਹਿਬਾਨ, ਮੁਲਾਜ਼ਮ ਸਾਥੀ, ਚਾਹੇ ਉਹ ਹੈੱਡਕੁਆਟਰ ਦੇ ਹੋਣ, ਚਾਹੇ ਉਹ ਡਿਸਟ੍ਰਿਕਟ ਪੱਧਰ ਦੇ ਹੋਣ, ਉਹਨਾਂ ਨੇ ਵੀ ਦਿਨ ਰਾਤ ਜਿਹੜੀ ਉਹ ਮਿਹਨਤ ਕਰਕੇ ਜਿਹੜਾ ਸੀਜ਼ਨ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿਹੜਾ ਸਹਿਯੋਗ ਕੀਤਾ। ਸੋ ਮੈਂ ਖੁਸ਼ੀ ਮਹਿਸੂਸ ਕਰਦਾ, ਬੜਾ ਫਰੂਟਫੁਲ ਇਹ ਸੀਜ਼ਨ ਜਿਹੜਾ ਉਹ ਕਿਸਾਨਾਂ ਲਈ ਵੀ ਰਵੇ ਰਿਹਾ ਔਰ ਅਗਾਂਹ ਮਿਲਰਸ ਵੀ ਲਵੇ, ਇਹ ਮੇਰੀਆਂ ਉਮੀਦਾਂ ਵੀ ਨੇ। ਸੋ ਇਹ ਮੋਟੀਆਂ ਜਿਹੀਆਂ ਮੈਂ ਬੇਨਤੀਆਂ ਜਿਹੜੀਆਂ ਅੱਜ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਦਾ ਹੋਇਆ ਆਪਣੀ ਗੱਲ ਰੱਖੀ ਆ। ਹੁਣ ਕੋਈ ਤੁਹਾਡਾ ਸਵਾਲ ਹੋਵੇ ਤਾਂ ਮੈਂ।
ਮੰਤਰੀ ਜੀ, ਮੰਤਰੀ, ਜਿਹੜਾ ਗੈਪ ਸੀਗਾ ਇੱਕ ਸੌ ਛੱਬੀ ਦੇ ਵਿੱਚ ਚਾਰ ਜਾਂ ਛੇ ਕਿਲੋ ਦਾ, ਉਹ ਸੈਲਰ ਨੂੰ ਕੌਣ ਪੂਰਾ ਕਰ ਰਿਹਾ?
ਮੰਤਰੀ ਜੀ, ਜਿਹੜਾ
ਸਟੇਟ ਗਵਰਨਮੈਂਟ ਕਰ ਰਹੀ ਹੈ ਜਾਂ ਸੈਂਟਰ ਗਵਰਨਮੈਂਟ ਕਰੂਗੀ? ਅਗਰ ਸਟੇਟ ਕਰੂਗੀ ਤਾਂ ਕਿੰਨਾ ਪੈਸਾ ਸਟੇਟ ਦਊਗੀ ਉਹਦੇ ਵਿੱਚ?
ਨਹੀਂ, ਜਿਹੜਾ ਗੈਪ ਹੈ ਇਹ ਬੇਸਿਕਲੀ ਦੇਖੋ, ਮੈਂ ਹਰ ਵਾਰ ਇਹ ਗੱਲ ਕਰਨਾ ਵੀ ਅਸੀਂ ਤਾਂ ਇੱਕ ਏਜੰਟ ਹੈ, ਅਸੀਂ ਪ੍ਰੋਕਿਉਰਮੈਂਟ ਦੇ ਇੱਕ ਏਜੰਟ ਆ। ਇਹ ਅਨਾਜ ਟੋਟਲ ਕੇਂਦਰ ਦਾ। ਸੋ ਇਹਦੇ ਖਰੀਦ ਤੋਂ ਬਾਅਦ ਇਹਦੇ ਨਾਲ ਜੁੜੀਆਂ ਜਿੰਨੀਆਂ ਵੀ ਗੱਲਾਂ ਨੇ, ਚਾਹੇ ਉਹ ਸਪੇਸ ਦੀ ਹੈ, ਚਾਹੇ ਉਹ ਗੈਪ ਦੀ ਹੈ, ਚਾਹੇ ਉਹ ਮਤਲਬ ਢੋਆ ਢੁਆਈ ਦੀ ਆ, ਇਹ ਸਾਰੀਆਂ ਹੀ ਕੇਂਦਰ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ।
ਮੰਤਰੀ, ਇਸ ਟਾਈਮ ਮੂਵਮੈਂਟ ਕਿੰਨੀ ਹੈ ਜੀ ਸਾਡੀ? ਪਰ
ਇਸ ਵੇਲੇ ਮਤਲਬ ਅਠਾਰਾਂ ਅਠਾਰਾਂ ਮਿਲਸ ਪੰਜਾਬ 'ਚ ਜਿਹੜੀਆਂ ਉਹ ਮਤਲਬ ਲੱਗੀਆਂ ਹੋਈਆਂ ਨੇ ਔਰ ਲਗਭਗ ਪੰਦਰਾਂ ਲੱਖ ਐਮਟੀ ਜਿਹੜੀ ਆ ਉਹ ਮਹੀਨੇ ਦੀ ਜੋ ਟਾਰਗੇਟ ਉਹਨਾਂ ਨੇ ਤਿਆਰ ਕੀਤਾ, ਕਿਉਂਕਿ ਦਸੰਬਰ ਦਾ ਵੀ ਜਿਹੜਾ ਉਹਨਾਂ ਦਾ ਟਾਰਗੇਟ ਆਇਆ ਉਹ ਪੰਦਰਾਂ ਲੱਖ ਐਮਟੀ ਦਾ।
ਨਹੀਂ, ਇਹ 'ਚ ਕਣਕ ਤੇ ਉਹ ਅਲੱਗ-ਅਲੱਗ ਦੱਸ ਦਿਓ, ਕਣਕ ਤੇ ਚਾਵਲ ਅਲੱਗ-ਅਲੱਗ ਦੱਸ ਦਿਓ।
ਸੋ ਹਾਂਜੀ, ਨਹੀਂ, ਕੁਆਂਟੀਟੀ ਮੈਂ ਦਾ ਸ਼ੇਅਰ ਕਰ ਰਿਹਾ, ਉਹਦੇ ਵਿੱਚ ਕਣਕ ਕਿੰਨੀ ਆ, ਰਾਈਸ ਕਿੰਨਾ ਆ, ਇਹ ਵੱਖਰਾ ਵੱਖਰਾ ਇਸ਼ੂ ਆ, ਪਰ ਉਹਨਾਂ ਨੇ ਪੰਦਰਾਂ ਲੱਖ ਐਮਟੀ ਹਰ ਮਹੀਨੇ ਅ, ਜਿਹੜੀ ਆ ਸਪੇਸ ਬਣਾਉਣ ਦਾ ਟਾਰਗੇਟ ਮਿੱਥਿਆ ਸੀਗਾ। ਸੋ ਅਸੀਂ ਅ, ਮੈਂ ਫਿਰ ਇਹਦੇ ਉੱਤੇ ਕਹਿ ਰਿਹਾ ਵੀ ਇਹਦੇ ਉੱਤੇ ਕੇਂਦਰ ਸਰਕਾਰ ਜਿਹੜਾ ਹੋਰ ਅ, ਵ- ਵੱਡਾ ਯਤਨ ਕਰਨ ਦੀ ਲੋੜ ਆ, ਤਾਂ ਜੋ punjab ਦੇ ਅੰਦਰ ਮਿਲਰਸ ਨੂੰ ਕੋਈ ਸਪੇਸ ਦੀ ਲੈ ਕੇ ਦਿੱਕਤ ਨਾ ਆਵੇ।
ਮੰਤਰੀ, ਜਿਹੜਾ ਰਾਈਸ ਬਾਰ-ਬਾਰ ਸੈਂਪਲ ਫੇਲ ਹੋ ਰਿਹਾ, ਉਹਦੇ ਪਿੱਛੇ ਤੁਸੀਂ ਕੋਈ ਕਾਰਨ ਲੱਭਿਆ ਵੀ ਕਿਹਦੀ ਗਲਤੀ ਹੈ, ਸੈਲਰ ਦੀ ਗਲਤੀ ਹੈ, ਅਫਸਰ ਦੀ ਗਲਤੀ ਹੈ ਜਾਂ ਕਿਸਾਨ ਦੀ ਗਲਤੀ ਹੈ?
ਨਹੀਂ, ਦੇਖੋ, ਅ, ਅ, ਇਹਦੇ ਅੰਦਰ ਕਿਸਾਨ ਦੀ ਕੋਈ ਗਲਤੀ ਨਹੀਂ। ਕਿਸਾਨ ਤਾਂ ਅ, ਮਤਲਬ ਜਾਨ ਜੋਖਮ 'ਚ ਡਾਲ ਕੇ, ਅ, ਖੂਨ ਪਸੀਨਾ ਕਰਕੇ ਫਸਲ ਨੂੰ ਪੈਦਾ ਕਰਦਾ, ਮਿਲਰਸ ਅਗਾਂਹ ਉਹਦੀ milling ਕਰ ਦਿੰਦਾ। ਹੁਣ ਸਵਾਲ ਇਹ ਹੈ ਵੀ ਮੈਂ ਫਿਰ ਉਸੇ ਗੱਲ ਤੇ ਆ ਰਿਹਾ ਵੀ ਇਹ F C I to F C I ਦਾ ਮਾਮਲਾ, ਜਿਸ ਤਰ੍ਹਾਂ ਇੱਕ ਦੋ ਸਟੇਟਾਂ ਨੇ ਐਫ ਸੀ ਆਈ ਨੇ ਲੈਟਰ ਕੱਢਿਆ ਵੀ ਉਹ ਚੌਲ ਉਹਨਾਂ ਦੇ ਕੁਝ ਇੱਕ ਪਰਸੈਂਟ ਉਹਨਾਂ 'ਚ ਕੋਈ ਪ੍ਰੋਬਲਮ ਹੈਗੀ ਆ। ਸੋ ਇਹ ਐਫ ਸੀ ਆਈ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਜਦੋਂ ਲੰਬਾ ਸਮਾਂ ਉਹਨੂੰ ਅ, ਕਿਤੇ ਟਿਕਾਣੇ ਮ- ਨਹੀਂ ਲਾਓਗੇ, ਪਿਆ ਰਹੂਗਾ ਤੇ ਲਾਜ਼ਮੀ ਤੌਰ ਤੇ ਕਿਤੇ ਨਾ ਕਿਤੇ ਸਾਈਡ ਤੋਂ ਚਾਹੇ ਮੌਸਮ ਦੀ ਮਾਰ ਪੈ ਜਾਏ, ਚਾਹੇ ਕੋਈ ਹੋਰ ਅ, ਮਤਲਬ ਇਸ ਕਿਸਮ ਦਾ ਕੋਈ ਅ, ਭਾਣਾ ਵਾਪਰ ਜਾਵੇ। ਸੋ ਮੈਨੂੰ ਇੰਝ ਲੱਗਦਾ ਆ ਵੀ ਅ, ਇਹ ਸਾਰੀਆਂ ਹੀ ਗੱਲਾਂ ਜਿਹੜੀਆਂ ਇਹ ਐਫ ਸੀ ਆਈ ਦੇ ਲੈਵਲ ਦੀਆਂ, ਉਹਨਾਂ ਨੂੰ ਵਿਚਾਰਨੀਆਂ ਚਾਹੀਦੀਆਂ। ਸਾਡੀ ਭੂਮਿਕਾ ਕਿਸਾਨ ਨੂੰ ਮੰਡੀ ਚੋਂ ਵਿਹਲਾ ਕਰਕੇ ਉਹਦਾ ਅ, ਜਿਹੜਾ ਝੋਨਾ ਖਰੀਦ ਕੇ ਉਹਦੇ ਖਾਤੇ 'ਚ ਪੈਸੇ ਸੁ- ਪਾਣੇ ਆ, ਗਾਂਹ ਮਿਲਰਸ ਨੂੰ ਅ, ਦੇ ਕੇ ਤੇ ਉਹਨੇ milling ਕਰਨੀ ਹੈ। ਟੋਟਲ ਗਾਂਹ ਮਾਮਲਾ ਜਿਹੜਾ ਉਹ ਐਫ ਸੀ ਆਈ ਨਾਲ ਜੁੜਿਆ।
ਤੁਸੀਂ ਸ਼ਿਓਰਟੀ ਕਰ ਲਈ ਵੀ ਕੋਈ ਕਾਲਾਬਾਜ਼ਾਰੀ ਤਾਂ ਨਹੀਂ ਹੋ ਰਹੀ ਕਿਸੇ ਮਿਲਰ ਉਸ ਕੁਝ ਡਾਊਨਗ੍ਰੇਡ ਤਾਂ ਨਹੀਂ ਕਰਾ ਰਹੇ, ਇਹ ਸ਼ਿਓਰਟੀ ਕਰ ਲਈ?
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਸਿੰਘ ਸਹਿਬਾਨਾਂ ਦੇ ਵੱਲੋਂ ਤਨਖਾਹੀਆ ਕਰਾਰ ਕੀਤੇ ਗਏ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ, ਯਾਨੀ ਕਿ ਅਕਾਲੀ ਦਲ ਦੇ।
ਨਹੀਂ, ਮੇਰਾ ਤੇ ਇਹ ਹੈ ਵੀ ਕਿਸੇ ਵੀ ਗੱਲ ਤੋਂ ਕੋਈ ਆਪਾਂ ਡਿਨਾਈ ਨਹੀਂ ਕਰਦੇ। ਮਨੁੱਖੀ ਸਮਾਜ ਆ, ਮਨੁੱਖੀ ਸਮਾਜ ਦੇ ਅੰਦਰ ਕਿਸੇ 'ਚ ਵੀ ਕੋਈ ਅ, ਲਾਲਸਾ, ਕੋਈ ਕਮਜ਼ੋਰੀ ਆ ਸਕਦੀ ਆ, ਪਰ ਸਾਡੇ ਨੋਟਿਸ 'ਚ ਕਿਤੇ ਆਵੇ, ਅਸੀਂ ਬਿਲਕੁਲ ਜੋ ਸਾਡੇ ਘੇਰੇ ਅੰਦਰ ਆ, ਅਸੀਂ ਕਾਰਵਾਈ ਕਰਦੇ ਹਾਂ।
सर, सिंस आप फूड मिनिस्टर हैं, दो चीज़ें हैं कि एक तो एन एच एम, जो नेशनल हेल्थ मिशन का पैसा था, वो तो मतलब आ जाएगा punjab सरकार को जो रोका था। आर डी एफ की क्या स्थिति है? और दूसरे, क्योंकि आप फूड मिनिस्टर हैं, तो इस मौसम में नॉर्मली सब्जियां जो है सस्ती होती हैं, लेकिन कुछ सब्जियां अभी भी पीक कर रही हैं, तो उसके लिए punjab गवर्नमेंट के पास है कि होर्डिंग ना की जाए या किस तरह कुछ ना हो?
देखिए, आर डी एफ का मामला जो अ, अ, आप बात कर रहे हैं, हमने अ, बड़े लंबे अरसे से आर डी एफ के ऊपर हमारा अ, जो अ, केंद्र सरकार के साथ वार्तालाप जो चल रहा था, लेकिन अ, अभी रिसेंटली हम लोग अ, पाँच दिन पहले हमारे अ, punjab के वित्त मंत्री सरदार पाल सिंह चीमा जी और मैं और हमारे ऑफिसर साहिबान, चीफ सेक्रेटरी punjab, हम लोग यूनियन मिनिस्टर से मिले हैं और उनसे आग्रह किया है कि जो punjab का राइट है, ये punjab का राइट है, मोर देन पैंठ हजार मतलब अ, जो हो रोड है punjab में किलोमीटर, वो हिस्ट्री है, अ, मतलब इंडिया के अंदर किसी स्टेट में इतने बड़े अ, मंडीकरण बोर्ड द्वारा बनाए गए हों। तो अभी उसकी रिपेयरमेंट उसके खाते पैसे होती है, तो उसके लिए हम लोगों ने कोर्ट में भी गए, सुप्रीम कोर्ट में भी केस चल रहा है और हम लोगों ने पाँच सात दिन पहले जब मिले हैं यूनियन मिनिस्टर से, से उनसे भी आग्रह किया, वो उन लोगों ने एग्जैक्ट नहीं किया हमारी बातों को। हमने तर्क के साथ, दलील के साथ बातें की है कि punjab को आप बाकी स्टेट के साथ कंपेयर मत करो। punjab तरतालीस परसेंट हिस्सेदारी केंद्रीय पूल में डालता है, तो बाकी स्टेट में तो प्रोक्योरमेंट होती नहीं एमएसपी के ऊपर। तो इसीलिए हमने वहां पक्ष रखा। हम उम्मीद करते हैं कि punjab का जो पक्ष है, punjab का जो पैसा है, वो punjab को मिले। सो बाकी जो सब्जियों की बात कर रहे हैं, जे जे मंडी बोर्ड का फील्ड है, वो ज़्यादा बेटर बता सकते हैं। लेकिन punjab के अंदर मानयोग मुख्यमंत्री सरदार भगवंत सिंह मान और उनकी सरकार, हमारा कंटेंट बहुत क्लियर है। हम किसान के साथ हैं, आज भी हैं, कल भी थे और कल भी रहेंगे। जहां कहां भी ਲੋੜ पड़े, उसको हम लोग किसान के साथ।
डॉक्टर साहब, आज जो है आज
ਮੰਤਰੀ ਜੀ, ਇੱਕ ਟਾਰਗੇਟ ਅਚੀਵ ਨਹੀਂ ਹੋਇਆ, ਇਹਦੇ ਕੀ ਕਾਰਨ ਦੇਖ ਰਹੇ ਹੋ ਤੁਸੀਂ? ਟਾਰਗੇਟ ਅਚੀਵ ਨਹੀਂ ਹੋਇਆ, ਇਸ ਦੇ ਕੀ ਕਾਰਨ ਦੇਖ ਰਹੇ ਹੋ?
ਝਾੜ ਘੱਟ ਹੋਇਆ, ਝਾੜ ਘੱਟ ਹੋਇਆ punjab ਦੇ ਅੰਦਰ, ਜਿਹਦੇ ਕਰਕੇ ਜਿਹੜਾ ਉਹ ਇੱਕ ਸੌ ਤਿਹੱਤਰ ਲੱਖ ਐਮਟੀ ਦੇ ਜਿਹੜਾ ਸਾਰਾ ਆਇਆ ਜੀ।
डॉक्टर साहब, आज गवर्नर जो हैं अमित शाह चंडीगढ़ में है, उसके बाद मीटिंग होगी गवर्नर के साथ, तो क्या punjab सरकार की तरफ से जो पेंडिंग मुद्दे हैं उनके साथ ही इशू उठाया गया था? आप मानते हैं कि punjab के इश्यूज आज जो हैं वो उठाए जाएंगे, मसला सुलझेगा?
नहीं, लाजमी किसी भी आ, किसी भी मतलब स्टेज पे जो punjab के राइट हैं, वो हमारे माननीय मुख्यमंत्री लगातार उसको उठाते हैं। हम भी जितनी हमको कहीं मौका मिलता है, तो punjab कभी भीख नहीं मांगता, punjab राइट के लिए लड़ता है। और आ, हम अपेक्षा करते हैं, हमारे देश के प्रधानमंत्री हैं, देश के गृह मंत्री हैं, आ, लंबे समय से जो punjab के इशू हैं वो उसको सॉर्ट आउट होना चाहिए। तो हम लोग शॉर्ट में ये बात कहना चाहते हैं, punjab इस देश का हिस्सा है, punjab इस देश का मेजर पार्ट है और हिस्ट्री के अंदर punjab की जो भूमिकाएं हैं, चाहे वो फ्रीडम मूवमेंट में है, चाहे फ्रीडम मूवमेंट के बाद है, वो हिस्टोरिकल है। सो इसीलिए punjab के साथ कोई धक्का हो, ये सहन नहीं किया जाएगा। punjab के राइट के लिए हम लोग लड़ेंगे।
ਸਰ, ਕੋਈ ਸਮਾਂ ਮੰਗਣ ਦੀ ਕੋਸ਼ਿਸ਼ ਕੀਤੀ ਸੀ, ਅ, ਵਿਧਾਨ ਸਭਾ ਦਾ ਮੁੱਦਾ ਹੋਏ, punjab ਯੂਨੀਵਰਸਿਟੀ ਦਾ ਮੁੱਦਾ ਹੋਏ, ਕੈਪੀਟਲ ਦਾ ਮੁੱਦਾ ਹੈ, ਉਸ ਨੂੰ ਲੈ ਕੇ?
ਇਹ ਮੇਰੀ ਜਾਣਕਾਰੀ 'ਚ ਨਹੀਂ।
ਸਰ, ਇੱਕ ਸੁਨੀਲ ਜਾਖੜ ਉਹਨਾਂ ਨੇ ਆਰੋਪ ਲਗਾਇਆ ਸੀਗਾ।
ਤੁਹਾਡੇ ਮਾਧਿਅਮ ਦੇ ਰਾਹੀਂ punjab ਦੇ ਲੋਕਾਂ ਨਾਲ ਸਾਂਝਾ ਕਰਨ ਲਈ ਮੈਂ ਫਿਰ ਇੱਕ ਵਾਰ ਤੁਹਾਡੇ 'ਚ ਸ਼ਾਮਲ ਹਾਂ, ਹਾਜ਼ਰ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ punjab ਦੇ ਅੰਦਰ ਝੋਨੇ ਦੀ ਖਰੀਦ ਦਾ ਸੀਜ਼ਨ ਜਿਹੜਾ ਦੋ ਮਹੀਨੇ ਚੱਲਦਾ, ਪਹਿਲੀ ਅਕਤੂਬਰ ਤੋਂ ਲੈ ਕੇ ਤੀਹ ਨਵੰਬਰ ਤਾਈਂ। ਸੋ ਉਹ ਸਾਡਾ ਸੀਜ਼ਨ ਕੰਪਲੀਟ ਹੋਇਆ। ਸੋ ਅੱਜ ਅਸੀਂ ਸਾਰੇ punjab ਦੇ ਆਪਣੇ ਅਫੀਸਰ ਸਾਹਿਬਾਨ।